ਹਾਂਜੀ, ਸਤ ਸੰਗਤ ਜੀ, ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀ, ਇੱਕ ਮੈਂ ਪੋਸਟ ਪਾਈ ਸੀ, ਮੈਂ ਅੱਠਾਂ ਅੱਖਰਾਂ ਦੇ ਅਰਥ ਕੀਤੇ ਸੀ। ਪੰਜਵੇਂ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਕਾ ਕੀ ਮਾਈ, ਕਾ ਕੀ ਮਾਈ, ਕਾ ਕੋ ਬਾਪ। ਸਿੱਧੇ ਅਰਥ ਨੇ ਕਿ ਕਿਹੜੀ ਸਾਡੀ ਮਾਈ ਤਾਂ ਕਿਹੜਾ ਸਾਡਾ ਬਾਪ, ਸਾਨੂੰ ਪਹਿਲਾਂ ਪਤਾ ਲੱਗਣਾ ਚਾਹੀਦਾ। ਹੁਣ ਮੈਂ ਅਰਥ ਕੀਤੇ ਸੀ ਇੱਥੇ ਕੱਕੇ ਨੂੰ ਕੰਨਾ ਆਤਮਾ, ਜਿਹੜੀ ਆਤਮਾ ਤੁਹਾਡੇ ਪਰਮਾਤਮਾ ਨੂੰ ਜਾਣਦੀ ਆ। ਦੂਜੇ ਅਰਥ ਕੀਤੇ ਸੀ ਕੱਕੇ ਨੂੰ ਬਿਹਾਰੀ ਦੇ ਸ਼ਰੀਰ, ਉਹ ਰਹਿੰਦੀ ਕਿੱਥੇ ਆਤਮਾ? ਸ਼ਰੀਰ ਦੇ ਵਿੱਚ ਰਹਿੰਦੀ ਆ। ਅੱਛਾ, ਉਹ ਸ਼ਰੀਰ ਦੇ ਵਿੱਚੋਂ ਪ੍ਰਗਟ ਕੀ ਹੁੰਦਾ? ਸੋਚ, ਮਾਈ, ਮੱਤ ਦਿਮਾਗ ਦੇ ਵਿੱਚ, ਮਾਈ ਦਿਮਾਗ ਦੇ ਵਿੱਚ ਆ, ਠੀਕ ਹੈ ਨਾ? ਸੋਚ ਦਿਮਾਗ ਦੇ ਵਿੱਚ ਆ। ਜਦੋਂ ਇਹ ਤਿੰਨੇ ਚੀਜ਼ਾਂ ਪ੍ਰਗਟ ਹੋ ਜਾਂਦੀਆਂ, ਆਤਮਾ ਪ੍ਰਗਟ ਹੋ ਜਾਂਦੀ ਆ, ਸ਼ਰੀਰ ਦਾ ਸਾਨੂੰ ਪਤਾ ਲੱਗ ਜਾਂਦਾ ਤੇ ਸਾਡੀ ਸੋਚ ਕੁਝ ਜਾਣਨਾ ਸ਼ੁਰੂ ਕਰ ਦਿੰਦੀ। ਕੀ ਜਾਣਦੀ ਆ? ਫਿਰ ਦੂਸਰੀ ਜਿਹੜੀ ਆਤਮਾ ਆ ਬਾਹਰ ਜਗਤ ਦੇ ਵਿੱਚ ਰਹਿੰਦੀ, ਉਹਦੇ ਨਾਲ ਧਿਆਨ ਕਰਦੀ ਆ, ਉਹਦੇ ਨਾਲ ਗੱਲਬਾਤ ਕਰਦੀ ਆ। ਫਿਰ ਕਾ ਕੋ, ਕੱਕੇ ਨੂੰ ਹੋੜਾ, ਜਿਹੜਾ ਕੱਕੇ ਨੂੰ ਹੋੜਾ ਆ, ਉਹ ਹੈਗੀ ਜੋਤ। ਫਿਰ ਸਾਡੇ ਸਰੀਰ ਦੇ ਵਿੱਚ ਜੋਤ ਜਗ ਜਾਂਦੀ ਆ। ਜਦੋਂ ਸਾਨੂੰ ਦੂਸਰੇ ਦਾ ਪਤਾ ਲੱਗ ਜਾਂਦਾ ਵੀ ਦੂਸਰੇ ਵੀ ਮੇਰੇ ਵਰਗੇ ਹੀ ਆ, ਸਾਰੇ ਲੋਕ ਮੇਰੇ ਵਰਗੇ ਹੀ ਆ, ਕੋਈ ਵੱਖਰਾ ਨਹੀਂ ਹੈਗਾ। ਏਕ ਪਿਤਾ ਏਕਸ ਕੇ ਹਮ ਬਾਰਕ। ਅੱਗੇ ਜਿਹੜਾ ਬਾਪ ਆ, ਉਹਦੇ ਮੈਂ ਅਰਥ ਕੀਤੇ ਨੇ ਗਿਆਨ, ਕਿ ਜੇ ਸਾਡੇ ਅੰਦਰ ਜੋਤ ਲੱਗ ਗਈ ਉਸ ਬਾਪ ਦੀ।